ਲਓ ਜੀ, ਐਡੀਆਂ ਉੱਪਰੋਂ ਜਾਮਣਾ ਤੋੜਨੀਆਂ ਔਖੀਆਂ ਸੀਗੀਆਂ, ਕੋਈ ਜਾਣਾ ਥੱਲੇ ਹੀ ਸਿੱਟ ਗਿਆ, ਕਹਿੰਦਾ ਤੋੜੀ ਜਾਓ ਖਾਈ ਜਾਓ। ਪਤਾ ਨਹੀਂ ਤਾਂ ਇਹ ਆਪੇ ਟਾਹਣਾ ਟੁੱਟ ਗਿਆ, ਮੈਨੂੰ ਤਾਂ ਲੱਗਦਾ ਭਈਏ ਭੂਈਏ ਪੰਗਾ ਲੈ ਕੇ ਗਏ ਨੇ ਇਹਦੇ ਨਾਲ, ਭਈਏ ਤੋੜ ਗਏ। ਜਿੰਨੀਆਂ ਮਰਜ਼ੀ ਖਾਓ ਹੁਣ। ਜਾਂ ਤਾਂ ਫਲ ਵੱਧ ਸੀਗਾ ਹਨਾ,
ਭਾਰਾ ਸੀ।
ਹਾਂ ਵਜਨ ਵਾਲਾ ਸੀ ਤਾਂ ਟਾਹਣਾ ਵੀ ਖਾਸਾ।
ਐਤਕੀ ਤਾਂ ਵਜਨ
ਉਹ ਦੇਖੋ
ਆਤੀ ਜਾਮਣ ਖਾਲੀ ਹੋ।
ਹੋਰ ਇੱਕ ਮੈਂ ਖੈਰ ਪੱਟ ਟੁੱਟ ਗਿਆ ਤੇ ਨਾ।
ਇਹ ਵੱਧ ਝੁਕਿਆ ਹੋਇਆ ਸੀ ਹਨਾ,
ਚਲੋ ਹੋ ਜਾਣੇ,
ਜਾਂ ਖਿੱਚਿਆ ਵੀ ਹੋਊ ਕਿਸੇ ਨੇ ਕੋਈ।
ਖਿੱਚਿਆ ਤੋੜਦੇ ਨੇ, ਆਉਂਦੇ ਜਾਂਦੇ ਭਈਏ ਪੰਗੇ ਲੈਂਦੇ ਨੇ, ਭਈਏ ਖਾਂਦੇ ਨੇ ਜਾਮਣਾ, ਆਪਣੇ ਨਾਲੋਂ ਵੱਧ ਖਾਂਦੇ ਨੇ।
ਆਹੋ ਤੋੜਤੇ।
ਹਾਏ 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 ਹਾਏ, ਬਹੁਤ ਬੜੀ ਜਾਮਣਾ ਦੇਖੋ ਕਿੱਡੀ ਜਾਮਣਾ, ਕਾਲੀ ਸ਼ਾਹ। ਅੱਛਾ ਮੈਂ ਪਹਿਲਾਂ ਤੋੜ ਲਵਾਂ।
ਆ ਲਾਉਂਦੀ
ਲਓ ਦੇਖੋ ਕਿੱਡਾ ਟਾਹਣਾ ਟੁੱਟਿਆ, ਇਹਦਾ ਬੇਲ ਲੈ ਜਾਣੀ ਆ ਤੁਸੀਂ ਨਾਲੇ ਮੈਨੂੰ ਲੱਗਦਾ।
ਆਉਂਦੇ ਜਾਂਦੇ ਖਾ ਜਾਣਗੇ ਤਾਂ ਤੋੜ।
ਜਾਮਣਾ ਤਾਂ ਬਹੁਤ ਨੇ ਪਰ ਉਹ ਆ ਉੱਚੀਆਂ ਵਾਲੀਆਂ ਹੁੰਦੀਆਂ ਨੇ ਭਾਈ, ਕੌਣ ਤੋੜੇ। ਚੱਲ ਆਪਣੇ ਜੋਗੀਆਂ ਹੋ ਗਈਆਂ। ਚੱਲ ਮੁੱਲ ਦਾ ਫਲ ਲੈ ਕੇ ਖਾਣ ਨਾਲੋਂ ਤਾਂ ਵਧੀਆ ਜਿਹੜਾ ਘਰੇ ਲੱਗਦਾ ਉਹੀ ਖਾ ਲਓ। ਕਿਉਂ ਬਾਈ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਸ਼ੁਰੂ ਕਰ ਲੈਂਦੇ ਆ। ਤੇ ਮੈਂ ਰੱਖਿਆ ਦੁੱਧ ਗਰਮ ਕਰਨਾ ਤੇ ਇਹ 'ਚ ਮਿੱਠਾ ਘੋਲ ਕੇ ਝਾਰ ਦਾ ਕੱਢਣਾ ਅੱਡ ਮਿੱਠੇ ਵਾਲਾ, ਤੇ ਮੈਂ ਪੀਉਂਗੀ ਇੱਕ ਕੱਪ ਕੌਫੀ ਬਣਾ ਕੇ। ਤੇ ਉਨੀ ਦੇਰ ਤੁਸੀਂ ਵੀਡੀਓ ਤੇ ਨਵੇਂ ਆਏ ਹੋ ਤਾਂ ਪਲੀਜ਼ ਵੀਡੀਓ
ਕੌਫੀ ਸਿਹਤ ਲਈ ਅੱਛੀ ਨਹੀਂ ਹੁੰਦੀ, ਦੁੱਧ ਪੀਆ।
ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ।
ਹੋ ਹੋ, ਤੇ ਕਾਫੀ ਸਾਰੇ ਤੁਹਾਡੇ ਕਮੈਂਟਸ ਆਏ ਪਏ ਨੇ, ਸੌਰੀ ਮੇਰੇ ਤੋਂ ਰਿਪਲਾਈ ਨਹੀਂ ਹੋਇਆਗਾ, ਕਰੂੰਗੀ ਅੱਜ। ਅੱਜ ਕੋਈ ਕੰਮ ਖਾਸ ਕਰਿਆ ਵੀ ਨਹੀਂ ਕਰਿਆ ਵੀ, ਤੇ ਸਾਰਾ ਦਿਨ ਇੱਧਰ ਉੱਧਰ ਹੀ ਲੰਘ ਗਿਆ ਬਸ। ਆ ਇਹ 'ਚ ਚੀਨੀ ਦੇਖ ਲੈ ਕਿੰਨੀ ਪਾਈ ਹੋਈ ਆ,
ਠੀਕ ਹੈ।
ਆ ਜੱਗ 'ਚ।
ਹੁਣ ਕਿਆ
ਉਹਨੇ ਕੋਲਡ ਆ ਦਰਵਾਜ਼ਾ ਭੇੜ ਦੇ, ਉਹਨੇ ਉਹ ਕਰ ਦੇਣਾ, ਕਾਪੀਰਾਈਟ ਦੇ ਦੇਣਾ। ਉਹਨੂੰ ਕਹਿ ਨਾਲੇ ਆਵਾਜ਼ ਘੱਟ ਕਰ ਲਵੇ।
ਬੰਦ ਕਰਕੇ ਰੱਖਦਾ, ਮੰਮੀ ਵੀਡੀਓ ਬਣਾ ਕੇ ਆ।
ਮੈਨੂੰ ਤਾਂ ਲੱਗਦਾ ਇਹ 'ਚ ਮਿੱਠਾ ਬਥੇਰਾ, ਇੰਨੀ ਚੀਨੀ ਪਈ ਸੀ ਥੱਲੇ, ਉਹਨੇ ਕੋਲਡ ਕਾਫੀ ਬਣਾ ਕੇ ਪੀਤੀ ਆ। ਤੇ ਅੱਜ ਮੈਂ ਫੇਸ ਪੈਕ ਲਾਇਆ ਵੀ ਸੀ। ਫੇਸ ਪੈਕ ਕੀ ਕਰੂ ਵਿਚਾਰਾ, ਜਦੋਂ ਧੁੱਪ ਨੇ ਤਾਂ ਰੰਗ ਪੂਰਾ ਟੈਨ ਕਰਤਾ।
ਮੰਮੀ, ਮੰਮੀ,
ਤੇ ਲਾਇਆ ਹੁਣ ਵੀ ਲਾਇਆ ਹੋਇਆ, ਉਹ ਲਾਇਆ ਹੋਇਆ ਇੱਕ ਜੈਲ ਜਿਹਾ।
2 ਦਿਨ ਪਤਾ ਸਾਨੂੰ ਛੁੱਟੀਆਂ ਕਿਉਂ ਸੀ? ਕਿਉਂਕਿ ਡੈਥ ਹੋ ਗਈ ਸੀਗੀ ਪਤਾ ਨਹੀਂ ਕਿੰਨਾ।
ਸਕੂਲੇ ਕਿਹਦੀ ਡੈਥ ਹੋ ਗਈ ਸੀ?
ਹੂੰ।
ਫਿਰ ਉਹਨਾਂ ਨੇ ਦੱਸਿਆ ਤਾਂ ਹੈ ਨਹੀਂ
ਪਤਾ ਪਤਾ ਹੀ ਸੀਰੀਅਸ ਹੋ ਗਈਆਂ।
ਕਿਹਦੀ।
ਯਾਦ ਨਹੀਂ ਕਿਹਾ, ਫਿਰ ਸਿਰਫ ਸਰ ਨੇ ਦੱਸਿਆ ਤਾਂ ਹੈਗਾ ਸੀ।
ਅੱਛਾ, ਜਾਈ ਮਾੜਾ ਜਿਹਾ ਭੱਜ ਕੇ
ਚਲੋ।
ਮਿੱਠਾ ਚੈੱਕ ਕਰ ਲਈ। ਗਰਮੀ ਬਾਹਲੀ ਜ਼ਿਆਦੇ ਆ, ਥੋੜਾ ਜਿਹਾ ਘੱਟ ਆ ਮੇਰੇ ਖਿਆਲ ਨਾਲ। ਜਿੰਨਾ ਇਹਦੇ ਵਿੱਚ ਹੋਊ ਨਾ ਡੱਬੇ 'ਚ ਸਾਰਾ ਹੀ ਦਲ ਲਿਆ ਹੋਣਾ। ਮੈਂ ਪਾ ਕੇ ਲੈ ਕੇ ਆਉਂਦੀ, ਥੋੜਾ ਜਿਹਾ ਹੀ ਪਾਉਂਗੀ, ਬਹੁਤਾ ਵੀ ਨਾ ਹੋ ਜਾਵੇ। ਤੇ ਨਾ ਮੈਂ ਗਲਤੀ ਨਾਲ ਵਾਲੇ ਕੱਪ 'ਚ ਪਾ ਲਏ, ਪਤਾ ਨਹੀਂ ਕਾਹਦੇ। ਮੈਨੂੰ ਤਾਂ ਐਂ ਲੱਗਦਾ ਵੀ ਇਹ 'ਚ ਤਾਂ ਬਿੰਦ 'ਚ ਹੀ ਠੰਡੀ ਹੋ ਗਈ, ਪਤਾ ਨਹੀਂ ਕਿ ਖੁੱਲਾ ਵੱਧ ਆ।
ਪਤਾ ਨਹੀਂ ਤਾਂ ਐ ਚਮਚਾ ਵੀ ਐਂ ਜਦ ਆਪਾਂ ਉਹ ਕਰਦੇ ਆ, ਮਿੱਠਾ ਘੋਲਦੇ ਆ ਜਾਂ ਕੌਫੀ ਘੋਲਦੇ ਆ, ਫੇਰ ਠੰਡਾ ਹੋ ਜਾਂਦਾ। ਯਾਰ ਪੀਊਗਾ ਦੁੱਧ, ਬਾਹਰ ਬਹਿ ਕੇ ਪੀਨੇ ਪੱਖੇ ਥੱਲੇ। ਅੱਜ ਯਾਰ ਪਹਿਲੇ ਦਿਨ ਸਕੂਲ ਗਿਆ ਸੀ, ਅੱਜ ਹੈਗੀ ਆ 3 ਜੁਲਾਈ। ਝਾੜ ਤਾਂ ਜਾਮਣਾ ਖਾਂਦਾ ਬੈਠਾ ਆਪਣੇ। ਉਹ ਤੁਸੀਂ ਦੇਖ ਲਿਆ ਜਿਵੇਂ ਜਾਮਣਾ ਦਾ ਨਾ ਟਾਹਣਾ ਪਤਾ ਨਹੀਂ ਤਾਂ ਟੁੱਟ ਗਿਆ। ਚਲੋ ਆਪਾਂ ਐਂ ਕਹਿ ਹੀ ਨਹੀਂ ਸਕਦੇ ਜੇ ਆਪਾਂ ਦੇਖਿਆ ਹੀ ਨਹੀਂ ਹੈਗਾ ਹਨਾ, ਪਤਾ ਨਹੀਂ ਤਾਂ ਕੋਈ ਤੋੜ ਗਿਆ ਭਾਈ, ਰੱਬ ਜਾਣੇ। ਚਲੋ ਜੋ ਵੀ ਹੋਇਆ ਬਈ, ਆਪਾਂ ਨੂੰ ਜਾਮਣਾ ਅੱਜ ਮਿਲ ਗਈਆਂ ਖਾਸ ਸਾਰੀਆਂ। ਚਲੋ ਇਹ 'ਚ ਪੀਂਦੇ ਹਾਂ। ਹਾਏ ਰੰਗ ਕਿੰਨਾ ਕਾਲਾ ਹੋ ਗਿਆ, ਬਾਹਲਾ ਵੀ ਨਹੀਂ ਕਾਲਾ ਜਾਣੀ, ਕਾਲਾ ਤਾਂ ਕਾਲਾ ਹੀ ਆ, ਉਹ ਜੈਲ ਜਿਹਾ ਲਾਉਣ ਨਾਲ ਵੱਧ ਚਮਕਦਾ। ਚਲ ਹੋ ਜੂ ਸਾਫ, ਕਿਧਰੇ ਨਹੀਂ। ਏਸੀ 'ਚ ਬਹਿ ਬਹਿ ਕੇ ਰੰਗ ਸਾਫ ਕਰ ਲੈਂਦੇ ਆ। ਯਾਰ ਏਸੀ ਤੇ ਪਹਿਲਾਂ ਸੁੱਚ ਚੱਕਤੀ, ਉਹਦਾ ਅੱਧਾ ਜਵਾੜਾ ਜਿਹਾ ਖੁੱਲਾ। ਮੇਰੇ ਰਹਿ ਗਈਆਂ ਕੱਪੜੇ, ਮੈਂ ਹੁਣ ਧੋਇਆ ਹੀ ਖਾਸ ਸਾਰੇ। ਮੈਂ ਉਹੀ ਇਹਨਾਂ ਨੂੰ ਹੁਣ ਨਿਆਣਿਆਂ ਨੂੰ ਕਹਿੰਦੀ ਸੀ, ਇੰਨੇ ਕੱਪੜੇ ਇਹਨਾਂ ਨੇ ਕੱਢ ਕੱਢ ਸੁੱਟੇ ਹੋਏ ਆ, ਵੀ ਤੁਹਾਡੇ ਸਾਰੇ ਬੱਚੇ ਵੀ ਏਦਾਂ ਕਰਦੇ ਆ ਬਈ ਜਿੰਨੇ ਵੀ ਇਹਨਾਂ ਦੇ ਕੱਪੜੇ ਨੇ ਨਾ ਸਾਰੇ ਬਾਹਰ ਫਿਰਦੇ ਨੇ ਸਾਰੇ, ਕੋਈ ਐ ਹੈ ਹੀ ਨਹੀਂਗਾ। ਬੈੱਡ ਸ਼ੀਟਾਂ ਰਹਿ ਗਈਆਂ, ਕੱਲ੍ਹ ਨੂੰ ਸਵੇਰੇ ਸਾਜਰੇ ਚੇਂਜ ਕਰੂੰ ਇਹਨਾਂ ਨੂੰ, ਫਿਰ ਧੋ ਦਾਂਗੇ। ਓਹੋ ਬਹੁਤ ਰੰਗ ਕਾਲਾ ਹੋ ਗਿਆ ਹਨਾ। ਚਲ ਕੋਈ ਗੱਲ ਨੀ, ਕੋਈ ਕੰਮ ਤਾਂ ਹੋਇਆ, ਖੇਤ ਤਾਂ ਸਾਫ਼ ਹੋ ਗਿਆ। ਲਓ ਜੀ, ਤੁਸੀਂ ਵੀ ਪੀ ਲਓ ਕੌਫੀ। ਇੱਕ ਆਪਣੇ ਵਿਊਵਰਸ ਕਹਿੰਦੇ ਵੀ ਜਦੋਂ ਮੈਮ ਤੁਸੀਂ ਨਾ ਕੌਫੀ ਪੀ ਰਿਹਾ ਸੀ ਉਸ ਟਾਈਮ ਮੈਂ ਵੀ ਪੀ ਰਿਹਾ ਸੀ। ਕਈ ਵਾਰੀ ਹੋ ਜਾਂਦਾ ਵੀ ਜੋ ਜਿਵੇਂ ਹੁਣ ਉਹ ਟਾਈਮ ਹੁੰਦਾ ਨਾ ਮੇਰਾ, ਤਾਂ ਚਲੋ ਹੁਣ ਮੈਂ ਵੈਸੇ ਕੌਫੀ ਨਹੀਂ ਪੀਂਦੀ ਹੈਗੀ ਹੁਣ ਕਈ ਦਿਨਾਂ ਤੋਂ ਹਨਾ। ਉਹ ਹੋ ਜਾਂਦਾ ਨਾ ਜਦੋਂ ਆਪਾਂ ਨੂੰ ਮਤਲਬ ਥਕੇਵਾਂ ਜਿਹਾ ਹੋ ਜਾਂਦਾ, ਫੇਰ ਜੀ ਕਰਦਾ ਹੁੰਦਾ ਵੀ ਕੁਛ ਹੋਵੇ, ਵੀ ਕੌਫੀ ਹੋਵੇ ਹਨਾ। ਚਾਹ ਵੀ ਕਿੰਨੀ ਕੁ ਪੀ ਲੂ ਬੰਦਾ, ਹੋ ਸਕਦਾ ਭਾਈ ਮੰਨ ਲੈਂਦੇ ਆ। ਤੇ ਇੱਕ ਉਹਨਾਂ ਦਾ ਹੀ ਕਮੈਂਟਸ ਸੀਗਾ ਸ਼ਾਇਦ, ਕੀ ਆਈਡੀ ਦਾ ਨਾਂ ਤਾਂ ਮੈਂ ਭੁੱਲ ਗਈ ਹਨਾ। ਉਹ ਕਹਿੰਦੇ ਸੀ ਵੀ ਤੁਸੀਂ ਮੱਝ ਨੂੰ ਕਹਿ ਰਹੇ ਸੀ। ਪਹਿਲੀ ਗੱਲ ਉਹ ਮੱਝ ਨਹੀਂ, ਉਹ ਝੋਟੀ ਆ ਹਨਾ ਸਾਡੇ ਲਈ, ਹਾਲੇ ਉਹ ਸਾਡਾ ਬੱਚਾ ਛੋਟਾ ਜਿਹਾ, ਤੇ ਉਹਦਾ ਨਾਂ ਹੀ ਮਿੱਠੀ ਆ। ਮੈਂ ਉਹਨੂੰ ਨਹੀਂ ਸੀ ਕਹਿੰਦੀ ਮੈਨੂੰ ਮਿੱਠੀ ਦੇ ਦੇ, ਉਹਦਾ ਨਾਂ ਹੀ ਮੱਝ, ਜਿਹਨੂੰ ਤੁਸੀਂ ਮੱਝ ਕਹਿੰਦੇ ਹੋ, ਚਲੋ ਉਹਨੇ ਬਣਨਾ ਤਾਂ ਵੱਡੀ ਹੋ ਕੇ ਮੱਝ ਹੀ ਆ, ਕੱਟੀ ਆ ਉਹ, ਝੋਟੀ ਆ ਆਪਣੀ, ਤੇ ਉਹਦਾ ਨਾਂ ਹੀ ਮਿੱਠੀ ਆ ਹਨਾ।
ਤੇ ਤੁਹਾਨੂੰ ਕਨਫਰਮ ਕਰਦੀ ਮੈਂ ਮੱਝ ਤੋਂ ਮਿੱਠੀ ਨਹੀਂ ਸੀ ਮੰਗਦੀ, ਮੱਝ ਦਾ ਨਾਂ ਹੀ ਮਿੱਠੀ ਆ, ਹਨਾ, ਉਹ ਆਪਣੀ ਮਿੱਠੀ ਆ। ਤੇ ਹੋਰ ਇੱਕ ਭੈਣ ਦਾ ਕੀ ਕਮੈਂਟ ਸੀ ਵੀ ਤੁਹਾਡੀ ਡਿਸਕ ਜਿਹੜੀ ਕਿੱਦਾਂ ਠੀਕ ਹੋ ਗਈ ਤੇ ਕਿਸ ਡਾਕਟਰ ਕੋਲ ਜਾ ਕੇ ਠੀਕ ਹੋ ਗਈ, ਹਨਾ। ਡਿਸਕ ਮੇਰੀ ਬਹੁਤ ਜ਼ਿਆਦਾ ਫਰਕ ਆ ਵੀ ਮੈਂ ਦੱਸਾਂ ਤੁਹਾਨੂੰ, ਡਾਕਟਰ ਸਾਡੇ ਇੱਥੇ ਲੱਗ ਗਏ ਨੇ, ਐਡੇ ਵੱਡੇ ਵੀ ਨਹੀਂ ਹੈਗੇ ਜਾਂ ਵੀ ਮਤਲਬ ਆਪਾਂ ਕਹਿ ਦਈਏ ਬਹੁਤ ਵੱਡਾ ਹਸਪੀਟਲ ਆ, ਹਸਪੀਟਲ ਨਹੀਂ ਹੈਗਾ, ਉਹਨਾਂ ਦਾ ਇੱਕ ਕੀ ਕੀ ਹੁੰਦਾ ਕਲੀਨਿਕ ਖੋਲ੍ਹਿਆ ਹੋਇਆ ਛੋਟਾ ਜਿਹਾ, ਤੇ ਬਹੁਤ ਵਧੀਆ ਨੇ। ਐਵੇਂ ਕਹਾਂ ਮੈਂ ਦੋ ਵਾਰ ਪੱਟਾ ਲਵਾਇਆ ਉਹਨਾਂ ਤੋਂ, ਦੋ ਵਾਰ ਪੱਟਾ ਲਵਾ ਕੇ ਉਹਨਾਂ ਨੇ ਨਾਲ ਕਿਹੜੀ ਕੱਪ ਥੈਰੇਪੀ ਕਰਤੀ ਤੇ ਨਾਲ ਹੀਟ ਵਗੈਰਾ ਦਿੱਤੀ, ਬਹੁਤ ਜ਼ਿਆਦਾ ਫਰਕ ਆ। ਜਿੱਦਾਂ ਹੁਣ ਮੈਂ ਬੈਠੀ ਹਾਂ ਇੱਦਾਂ ਤਾਂ ਬੈਠ ਹੀ ਨਹੀਂ ਤੀ ਸਕਦੀ। ਤੇ ਫਿਰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਘਰੇ ਵੀ ਹੀਟ ਲੈ ਲਿਓ, ਜਿੱਦਾਂ ਹੀਟ ਮਤਲਬ ਜਾਂ ਤਾਂ ਬੋਤਲ ਦੇ ਵਿੱਚ ਪਾਣੀ ਪਾ ਕੇ ਤੁਸੀਂ ਉਹ ਫੇਰ ਲਿਓ ਗਰਮ ਪਾਣੀ, ਹੈ ਨਾ, ਤੇ ਜਾਂ ਫਿਰ ਤੁਸੀਂ ਪ੍ਰੈਸ ਨਾਲ ਕੋਈ ਕੱਪੜਾ ਗਰਮ ਕਰਕੇ ਆਪਣੀ ਕਮਰ ਦੇ ਉੱਪਰ ਕਿਸੇ ਦੂਜੇ ਬੰਦੇ ਤੋਂ ਹੀਟ ਦਵਾ ਲਿਓ, ਹੈ ਨਾ। ਤੇ ਪਹਿਲੀ ਗੱਲ ਤਾਂ ਇੰਨੀ ਗਰਮੀ ਆ, ਹੀਟ ਲੈਣ ਨੂੰ ਦਿਲ ਨਹੀਂ ਕਰਦਾ, ਤੇ ਦੂਜੀ ਗੱਲ ਹੀਟ ਕੌਣ ਦਊਗਾ, ਹੈ ਨਾ, ਤੇ ਕਿਸੇ ਕੋਲ ਟਾਈਮ ਹੀ ਨਹੀਂਗਾ, ਸਾਰੇ ਕੰਮ 'ਚ ਬਿਜੀ। ਤੇ ਫਿਰ ਮੈਂ ਤਾਂ ਭਾਈ ਬਾਹਰ ਧੁੱਪੇ ਚਲੀ ਗਈ, ਕਿਉਂਕਿ ਜਿਹੜਾ ਆਹ ਵਾਲੇ ਏਸੀ ਆ ਨਾ, ਇਹ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਨੇ। ਚਲੋ ਮੰਨਿਆ ਹਰੇਕ ਨੇ ਸੁਵਿਧਾ ਬਣਾ ਲਈ ਆ, ਬਟ ਇਹ ਹੈਗੇ ਹਾਨੀਕਾਰਕ ਨੇ, ਉਹਨਾਂ ਲਈ ਤਾਂ ਜ਼ਿਆਦਾ ਹੀ ਨੇ ਜਿਨ੍ਹਾਂ ਨੂੰ ਇਹ ਵਾਲੀ ਪ੍ਰੋਬਲਮ ਨਾ, ਹੈ ਨਾ, ਵੀ ਜਿੱਦਾਂ ਆਪਣੇ ਕਿਸੇ ਬਜ਼ੁਰਗਾਂ ਦੇ ਗੋਡੇ ਦੁਖਦੇ ਆ ਜਾਂ ਆਪਣੇ ਕੋਈ ਹੁਣ ਹੱਡ ਹਰੇਕ ਦੇ ਹੀ ਪੇਨ ਕਰੀ ਜਾਂਦੇ ਆ, ਹੈ ਨਾ, ਉਹਦੇ ਲਈ ਇਹ ਹਾਨੀਕਾਰਕ ਨੇ। ਬਈ ਮੈਨੂੰ ਬਹੁਤ ਜ਼ਿਆਦਾ ਮਤਲਬ ਹੁਣ ਵੀ ਲਾਉਂਦੇ ਤਾਂ ਹੈਗੇ ਆ ਏਸੀ, ਏਸੀ 'ਚ ਪੈ ਕੇ ਮੈਨੂੰ ਇਹ ਤਕਲੀਫ ਵਧੀ ਸੀਗੀ। ਤੇ ਹੁਣ ਜਿਵੇਂ ਤੁਸੀਂ ਦੇਖਿਆ ਹੀ ਆ ਪਿਛਲੇ ਦਿਨਾਂ ਦੇ ਵਿੱਚ, ਜਿਵੇਂ ਮੈਂ ਹੁਣ ਖੇਤਾਂ ਦੇ ਵਿੱਚ ਕੰਮ ਕਰਿਆ ਨਾ, ਖੇਤ ਦੇ ਵਿੱਚ, ਤੇ ਉੱਥੇ ਹੀਟ ਤਾਂ ਨੈਚੁਰਲੀ ਹੈਗੀ ਹੈਗੀ ਆ, ਤੁਹਾਨੂੰ ਪਤਾ ਉੱਥੇ ਸਨਲਾਈਟ ਮਿਲਦੀ ਆ, ਸਨਲਾਈਟ ਦੇ ਵਿੱਚ ਤਾਂ ਕੋਈ ਵੀ ਤਕਲੀਫ ਆਪਣੇ ਨੇੜੇ ਨਹੀਂ ਆਉਂਦੀ ਹੈਗੀ। ਤੇ ਹੁਣ ਭੈਣੇ ਮੈਂ ਬਹੁਤ ਜ਼ਿਆਦਾ ਫਰਕ ਆ ਮੈਨੂੰ। ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਵੀ ਜੇ ਮਤਲਬ ਕੋਈ ਉਹ ਆ, ਪਹਿਲਾਂ ਤਾਂ ਸਕੈਨ ਵਗੈਰਾ ਕਰਾਓ ਤੁਹਾਨੂੰ ਕੀ ਪ੍ਰੋਬਲਮ ਆ, ਹਨਾ। ਤੇ ਮੇਰੀ ਪ੍ਰੋਬਲਮ ਇਹ ਸੀਗੀ ਜਿਹੜੀ ਆਪਣੀ ਮਤਲਬ ਟੇਲ ਬੋਨ ਸੀਗੀ, ਮੈਨੂੰ ਜਿਹੜੀ ਐਂਡ ਵਾਲਾ ਮਣਕਾ ਆ ਨਾ ਰੀੜ੍ਹ ਦੀ ਹੱਡੀ ਦਾ, ਉਹਨੂੰ ਪ੍ਰੋਬਲਮ ਸੀਗੀ, ਤੇ ਉਹਨੂੰ ਹੁਣ ਠੀਕ ਆ, ਮੈਂ ਠੀਕ ਕਹਿ ਸਕਦੀ ਹਾਂ। ਤੁਹਾਡੀ ਜੋ ਵੀ ਪ੍ਰੋਬਲਮ ਆ, ਤੁਸੀਂ ਪਹਿਲਾਂ ਤਾਂ ਆਪਦਾ ਡਾਕਟਰ ਨੂੰ ਦੇਖੋ, ਤੇ ਦੂਜਾ ਜੇ ਤੁਸੀਂ ਆਹ ਵਾਲੇ ਟਰੀਟਮੈਂਟ ਕਰਕੇ ਦੇਖ ਲਵੋ, ਮੈਨੂੰ ਲੱਗਦਾ ਫਰਕ ਪੈ ਜਾਊਗਾ। ਠੀਕ ਆ ਜੀ। ਤੇ ਹੋਰ ਸਾਰੀਆਂ ਭੈਣਾਂ ਨੇ ਸਲਿਊਟ ਕੀਤਾ, thank you so ਮੱਚ। ਤੁਸੀਂ ਸਾਡੀ ਮਿਹਨਤ ਦੇਖੀ ਹਨਾ, ਵੀਡੀਓ ਨੂੰ ਇੰਨੇ ਧਿਆਨ ਨਾਲ ਦੇਖਦੇ ਹੋ, ਸੁਣਦੇ ਹੋ, thank you so ਮੱਚ ਸਾਰੇ ਭੈਣ ਭਰਾਵਾਂ ਦਾ। ਤੇ ਮਿਹਨਤ ਨੂੰ ਹੁਣ ਵਾਹਿਗੁਰੂ ਭਾਗ ਲਾ ਦੇਣ ਹਨਾ, ਜਿਵੇਂ ਕਹਿੰਦੇ ਫਲ ਪੈ ਜਾਵੇ ਆਪਣੀ ਮਿਹਨਤ ਨੂੰ। ਤੇ ਮਿਹਨਤ ਦਾ ਫਲ ਹਮੇਸ਼ਾ ਮਿਲਦਾ ਹੀ ਹੁੰਦਾ ਆਪਾਂ ਨੂੰ। ਤੇ ਪਹਿਲਾਂ ਵੀ ਅਸੀਂ ਬਹੁਤ ਵਾਰੀ ਐਦਾਂ ਹੀ ਕੰਮ ਕਰਦੇ ਹਾਂ ਹਨਾ, ਤੇ ਉਦੋਂ ਸਾਡੇ ਕੋਲ ਫੋਨ ਨਹੀਂ ਸੀ ਹੁੰਦਾ।
ਤੇ ਕੰਮ ਅਸੀਂ ਸ਼ੁਰੂ ਤੋਂ ਇਦਾਂ ਹੀ ਕਰਦੇ ਆਉਂਦੇ ਆ, ਸ਼ੁਰੂ ਤੋਂ ਹੀ ਦੋਹੇ ਜਾਣੇ। ਹੁਣ ਤਾਂ ਸਾਡੇ ਨਾਲ ਬੱਚੇ ਹੁੰਦੇ ਆ ਹਨਾ, ਬੱਚੇ ਸਾਨੂੰ ਚਾਹ ਪਾਣੀ ਵੀ ਦੇਣ ਵਾਲੇ ਹੈਗੇ। ਹੁਣ ਤਾਂ ਜ਼ਹਿਰ ਸੁੱਖ ਨਾਲ ਚਾਹ ਬਣਾ ਕੇ ਦੇਣ ਲੱਗ ਗਿਆ ਹਨਾ। ਤੇ ਅਸੀਂ ਇਦਾਂ ਹੀ ਸ਼ੁਰੂ ਤੋਂ ਹੀ ਕੰਮ ਕਰਦੇ ਆ ਦੋਨੋਂ ਹਸਬੈਂਡ ਵਾਈਫ। ਆਹ ਦੇਖੋ ਧੁੱਪ, ਦੇਖ ਯਾਰ ਧੁੱਪ ਆਪਣੇ ਕਮਰੇ 'ਚ ਵੀ ਹੈ।
ਮੈਂ ਗਿਆ ਉੱਤੇ ਜੀ, ਹਾਂ।
ਕਿੱਥੇ ਦੀ ਆਉਂਦੀ ਹੈ ਰੋਸ਼ਨਦਾਨ? ਉੱਤੇ ਜੀ ਆਉਂਦੀ ਹੈ ਧੁੱਪ। ਹਾਏ, ਮੇਰਾ ਨਾ ਜੀ ਕਰਦਾ ਵੀ ਮੈਂ ਕੱਪੜੇ ਤਹਾਂ ਲਾ ਦਾਂ, ਮੇਰਾ ਜੀ ਕਰਦਾ ਮੈਂ ਰਸੋਈ 'ਚ ਥੋੜੇ ਜਿਹੇ ਭਾਂਡੇ ਨੇ ਉਹ ਧੋ ਦਾਂ, ਮੇਰਾ ਜੀ ਕਰਦਾ ਭਾਂਡੇ ਚਿਣਦਾ, ਜਾਣੀ ਕਿ ਮੇਰਾ ਜੀ ਨਹੀਂ ਕਰਦਾ ਕੰਮ ਨੂੰ। ਕੰਮ ਬਹੁਤ ਨੇ ਕਰਨ ਨੂੰ, ਮੇਰਾ ਜੀ ਜਿਹਾ ਨਹੀਂ ਕਰਦਾ ਕੋਈ ਕਰਨ ਨੂੰ। ਕੱਪੜੇ ਤਹਾਂ ਲਾਉਣ ਵਾਲੇ, ਮੈਨੂੰ ਇਹਨਾਂ ਤੇ ਗੁੱਸਾ ਚੜਿਆ ਪਿਆ। ਇੰਨੇ ਕੱਪੜੇ ਇਹਨਾਂ ਨੇ ਟੀ-ਸ਼ਰਟ ਤੇ ਟੀ-ਸ਼ਰਟ ਚਾੜੀ ਪਈ ਆ। ਵਾਹਿਗੁਰੂ ਵਾਹਿਗੁਰੂ।
ਟਿੱਕ ਟਿੱਕ ਲੱਕ ਲੱਕ।
ਤੇ ਇੱਕ ਇਹ ਮੈਨੂੰ ਕੱਲ ਨੂੰ ਫੋਰਸ ਕਰਦੇ ਆ, ਕਹਿੰਦੇ ਤੂੰ ਚੱਲ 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 ਕਿਤੇ ਜਾਣ ਨੂੰ।
ਆ ਚੱਲ ਬਰਾਬਰ ਮੈਂ ਵੀ ਜਾ।
ਪਤਾ ਨਹੀਂ ਮੇਰਾ ਇੱਕ ਚਿੱਤ ਕਰਦਾ ਮੈਂ ਜਾਵਾਂ, ਇੱਕ ਚਿੱਤ ਕਰਦਾ ਮੈਂ ਨਾ ਜਾਵਾਂ, ਪਤਾ ਨਹੀਂ ਕਾਹਤੇ। ਮੈਂ ਬਹਾਨਾ ਵੀ ਮਾਰਿਆ, ਮੈਂ ਕਿਹਾ ਮੇਰੇ ਕੋਲ ਸੂਟ ਨਹੀਂ ਹੈਗਾ। ਸੂਟ ਇਹਨਾਂ ਨੇ 18 ਗਿਣਤੇ, ਆਹ ਪਾ ਲਾ, ਆਹ ਪਾ ਲਾ, ਆਹ ਪਾ ਲਾ। ਪਤਾ ਨਹੀਂ ਮੈਨੂੰ ਸਮਝ ਨੀ ਲੱਗਦੀ ਕੀ ਕਰਾਂ,
ਚੱਲ
ਪਤਾ ਨਹੀਂ।
ਚੱਲ।
ਚੱਲ ਯਾਰ, ਕਹਿੰਦਾ ਚੱਲ। ਮੈਂ ਤੇਰਾ ਦੁੱਧ ਪਾ ਕੇ ਰੱਖ ਕੇ ਆਇਆ ਟਾਕੀ 'ਚ ਜਾ ਕੇ।
ਪਹਿਲਾਂ ਇਹ ਪਾ ਲੈ ਤੇ
ਪਹਿਲਾਂ ਦੁੱਧ ਵੀ ਕੀ ਕਰਨ ਆਈ ਸੀ?
ਪਤਾ।
ਸੂਟ ਕੱਢਣ।
ਹਾਂ, ਜਾਣਾ ਤਾਂ ਜਾਣਾ।
ਚੱਲ ਮੈਂ ਪਹਿਲਾਂ ਸੂਟ ਕੱਢ ਲਾਂ, ਦੇਖ ਲਵਾਂ। ਮੇਰਾ ਗੈਸ ਚੱਲਦਾ, ਦੁੱਧ ਗਰਮ ਧਰਿਆ ਹੋਇਆ।
ਉਹ ਮੈਂ ਕਰ ਦੂੰ।
ਚੱਲ ਮੈਂ ਸੂਟ ਕੱਢ ਕੇ ਨਾ ਫਿਰ ਦੇਖਦੀ ਆ, ਜੀ ਜਿਹਾ ਕਰਦਾ ਵੀ ਆ ਕਰਦਾ।
ਪਾਟੇ ਮੈਂ ਚੱਲੂ, ਦੁੱਧ ਮੈਂ ਬਣਾ ਲੂ, ਸਭ ਕੁਛ ਕਰ ਲੂ, ਦੁੱਧ ਦੀ ਪੀ ਲੂ, ਸਭ ਕੁਛ।
ਭਾਂਡੇ ਤੂੰ ਜਣ ਦੇਗਾ? ਸਭ ਕੁਝ ਕਰ ਆ, ਦੁੱਧ ਉਬਾਲ ਵੀ ਦੇਊਗਾ।
ਪਾਟੇ ਕੱਲਾ ਤੈਂ ਪਾਟੇ ਧੋਣੇ ਨੇ ਅੱਜ ਬਾਹਰ ਤਾਂ।
ਭਾਂਡੇ ਤਾਂ ਮੈਂ ਧੋ ਦੂੰ, ਭਾਂਡੇ ਧੋ ਕੇ ਨੇ ਆਹੀ ਜਿਹੜਾ ਹੁਣ ਆਪਾਂ ਚਾਹ ਦੁੱਧ ਪੀਤਾ ਉਹਦੇ ਵਾਲੇ ਨੇ।
ਹੂੰ।
ਪੱਤੇ ਨਵੇਂ ਕੱਢੇ ਨੇ। ਐਂ ਲੱਗਦਾ ਜਿਵੇਂ ਕੋਈ ਖਾਈ ਲੱਗਿਆ ਹੋਇਆ। ਆਪਾਂ ਨਾ ਐਕਚੁਅਲੀ ਜੀ ਮਾੜਾ ਨਹੀਂ।
ਕੀ ਆ?
ਫੇਰ ਦੱਸੂਗਾ।
ਸੱਪ ਸੀ ਹੈ?
ਨਾ, ਕੁਛ ਹੋਰ ਦੇਖਿਆ, ਪਤਾ ਨਹੀਂ ਤਾਂ ਉਹੀ ਚੀਜ਼ ਆ।
ਹਾਂ, ਕੀ? ਚੱਲ ਆ ਚੱਲੀਏ। ਹਾਂ ਦੇ ਏਡੇ ਏਡੀਆਂ ਖੱਡਾਂ।
ਓਏ ਉਹ ਨਹੀਂ, ਬੰਦ ਤਾਂ ਕਰ ਭਰਾਵਾ। ਸੱਪ ਹੁੰਦਾ ਫਿਰ ਤਾਂ ਵੀਡੀਓ 'ਚ ਦੱਸ ਲੈਣਾ ਸੀ। ਨਹੀਂ ਨਹੀਂ, ਤੂੜੀ ਤਾਂ ਬਚਾਈ ਆ।
ਚੱਲ ਆ ਜਾ, ਫਰੰਟ ਕੈਮਰਾ ਕਰ ਲਾ।
ਉਹ ਹਾਂ ਕਰ ਦੂੰਗਾ ਫਿਰ।
ਮੌਸਮ ਵਧੀਆ, ਅੰਦਰ ਗਰਮੀ ਆ, ਬਾਹਰ ਵਧੀਆ ਠੰਡੀ ਹਵਾ ਚੱਲਦੀ ਆ।
ਮੱਕੀ ਆਪਣੀ ਇੰਨੀ ਛੋਟੀ ਹੋ ਰਹੀ ਮੱਕੀ।
ਉਹ ਬਾਜਰਾ ਜਦ ਵਧੀਆ ਹੋ ਗਿਆ, ਜਿਹੜਾ ਮਗਰ ਬੀਜਿਆ ਉਹ ਕੁਛ ਨਹੀਂ ਹੈਗਾ, ਉਹਨੇ ਮੀਂਹ ਨੇ ਦੱਬ ਲਿਆ।
ਆਹ ਵੀ ਨਹੀਂ ਹੋਇਆ। ਆਹ
ਆ ਉਰੇ ਵਾਲਾ ਤਾਂ ਜਮਾ ਹੀ ਨਹੀਂ ਹੋਇਆ, ਇਹ ਤਾਂ ਦੁਬਾਰਾ ਬੀਜ ਹੋਊ।
ਵੀ ਮੈਂ
ਝੋਨਾ ਲਾ ਦੇਣਾ ਗਾਇਸ, ਝੋਨਾ।
ਉੱਕਾ ਬਣਾ। ਮੈਂ ਤਾਂ ਆਹ ਕਹਿੰਦਾ ਸੀ ਕਿ ਆਹ ਤਾਂ ਫਿਰ ਆਹ ਬਿੰਗਾ ਜਿਹਾ ਵਾ,
ਹੂੰ ਹੂੰ ਹਟ ਜਾ, ਉਹੀ ਤੂੰ ਵਿੱਚ ਵੜੀ ਜਾਂਦਾ ਡੱਡੂ ਨੇ। ਘਾਹ ਚ ਕਾਹਦੇ ਵੜਦਾ ਇੱਥੇ ਸਪਰੇਅ ਕਰਾਉਣੇ ਆ।
ਆਹ ਵੱਢ ਦੇਵੇ। ਦੂਜਾ ਆਹ ਜਦੋਂ ਵੱਡਾ ਹੋ ਗਿਆ।
ਚਾ ਕੋਈ ਨਾ ਦੇਖਾਂਗੇ, ਆਪੇ ਹੋਈ ਜਾਣ ਤੇ ਜਿਹੜੀ ਚੀਜ਼ ਆਪੇ ਹੋਈ ਜਾਂਦੀ ਆ ਉਹ ਤੈਨੂੰ ਆਪਾਂ ਨੂੰ ਕੀ ਕਹਿੰਦੀ ਆ।
ਨਹੀਂ, ਕਈ ਵਾਰ ਬੈੜ ਹੀ ਵੱਢਣਾ ਪੈਂਦਾ।
ਆਹੋ,
ਵਿਊਅਰਸ ਕਹਿਣਗੇ ਹਰੇਕ ਵਾਰ ਬੈੜ ਹੀ ਹੋ ਜਾਂਦਾ।
ਹਾਏ ਹਾਏ, ਬਹੁਤ ਸੋਹਣੀ ਹਵਾ, ਠੰਡੀ ਠੰਡੀ। ਚੱਲ ਚੱਲੀਏ।
ਸ਼ੁਕਰੀਆ ਨੀ।
ਲੈ ਆ, ਇਹ ਕਹਿੰਦਾ ਇਹਦਾ ਆਰਡਰ ਆ, ਕਹਿੰਦਾ ਚਟਣੀ। ਮੈਂ ਕੀ ਕਰਨ ਲੱਗੀ ਸੀ, ਸੂਟ ਕੱਢਣ ਲੱਗੀ ਸੀਗੀ, ਫਿਰ ਮੈਂ ਕੈਂਸਲ ਕਰਤਾ।
ਕਾਹਦਾ ਜਾਣਾ ਨਹੀਂ ਤੁਸੀਂ?
ਹੁਣ ਛੱਡ ਪਰੇ, ਤੂੰ ਹੀ ਜਾ ਆਈ।
ਕੀ
ਓਕੇ
ਠੀਕ ਆ ਭਰਾ,
ਠੀਕ ਆ ਭਰਾਵਾ। ਹਜ਼ਾਰ ਤੋਂ ਪੁੱਛ, ਹਜ਼ਾਰ ਨੇ ਮੇਰੇ ਕਿੰਨੇ ਸੂਟ ਗਿਣਤੇ, ਮੰਮੀ ਆਹ ਪਾ ਲਾ, ਮੰਮੀ ਉਹ ਪਾ ਲਾ। ਔਰ ਹੁਣ ਵੀ ਕਹਿੰਦੇ ਮੰਮੀ ਸੂਟ ਕੱਢ ਲਾ। ਵਿਊ ਦੇਖਿਓ ਕਿੰਨਾ ਘੈਂਟ ਘੈਂਟ ਆ, ਦੇਖ ਬਹੁਤ ਘੈਂਟ ਵਿਊ ਆਉਂਦਾ। ਗ੍ਰੀਨਰੀ। ਹੱਥ ਧੋਣ ਵਾਲੇ ਭਾਈ ਤੇਰੇ ਦਾ।
ਬੰਦ ਕਰੋ, ਉਹ ਬਣਾਉਣਾ।